ਭਾਰਤ ਸਰਕਾਰ ਵੱਲੋਂ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਕੀਤੀ ਕਾਰਵਾਈ ਤੇ ਭਾਰਤੀ ਖੁਸ਼। ਜੰਗ ਦੀ ਸਥਿਤੀ ਨੂੰ ਲੈ ਕੇ ਸਥਾਨਕ ਲੋਕ ਖਾਣ-ਪੀਣ ਦੀਆਂ ਵਸਤੂਆਂ ਕਰਨ ਲੱਗੇ ਸਟੋਰ। ਬਟਾਲਾ ਅਧੀਨ ਆਉਂਦੇ ਪਿੰਡਾਂ ਤੇ ਕਸਬਿਆਂ ਵਿੱਚ ਪਾਕਿਸਤਾਨ ਵਿੱਚ ਅੱਤਵਾਦੀ ਟਿਕਾਣਿਆਂ ਹੋਈ ਏਅਰ ਸਟ੍ਰਾਈਕ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਹਲਚਲ ਵੇਖਣ ਨੂੰ ਮਿਲ ਰਹੀ ਹੈ। ਪੈਟਰੋਲ ਪੰਪਾਂ, ਗੈਸ ਏਜੰਸੀਆਂ, ਕਰਿਆਨਾ ਸਟੋਰ ਅਤੇ ਬੈਂਕਾਂ ਦੇ ਏਟੀਐਮ ਤੇ ਲੋਕਾਂ ਦੀ ਕਾਫੀ ਭੀੜ ਵੇਖਣ ਨੂੰ ਮਿਲੀ। ਉਂਝ ਬਾਜ਼ਾਰਾਂ ਵਿੱਚ ਆਮ ਵਾਂਗ ਲੋਕ ਬਿਨਾਂ ਭੈਅ ਅਤੇ ਸਹਿਮ ਦੇ ਆ ਜਾ ਰਹੇ ਸਨ। ਇਸ ਮੌਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਆਖਿਆ ਕਿ ਭਾਰਤ ਸਰਕਾਰ ਵੱਲੋਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਕੀਤੀ ਕਾਰਵਾਈ ਇੱਕ ਸ਼ਲਾਘਾਯੋਗ ਕਦਮ ਹੈ। ਉਨ੍ਹਾਂ ਆਖਿਆ ਕਿ ਚਾਹੇ ਭਾਰਤ ਦੇ ਲੋਕ ਪਾਕਿਸਤਾਨ ਨਾਲ ਜੰਗ ਨਹੀਂ ਚਾਹੁੰਦੇ, ਪਰ ਪਾਕਿਸਤਾਨ ਨੂੰ ਪਹਿਲਗਾਮ ਹਮਲੇ ਦਾ ਸਬਕ ਸਿਖਾਉਣਾ ਬਹੁਤ ਜ਼ਰੂਰੀ ਸੀ। ਲੋਕਾਂ ਦਾ ਕਹਿਣਾ ਸੀ ਕਿ ਜੇਕਰ ਪਾਕਿਸਤਾਨ ਭਾਰਤ ਨਾਲ ਜੰਗ ਲਗਾਉਂਦਾ ਹੈ, ਤਾਂ ਅਸੀਂ ਭਾਰਤ ਸਰਕਾਰ ਅਤੇ ਭਾਰਤੀ ਫੌਜ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ। FAST NEWS ਚੌਵੀ TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਹਰਜਿੰਦਰ ਸਿੰਘ ਜੱਜ, ਮੈਂ ਹਿਊਮਨ ਰਾਈਟ ਸੰਘਰਸ਼ ਕਮੇਟੀ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰੈਜ਼ੀਡੈਂਟ ਹਾਂ ਮੈਂ।
ਜਿਹੜੀ ਏਅਰ ਸਟ੍ਰਾਈਕ ਕੀਤੀ ਹੈ, ਰਾਤੀ ਹੋਈ ਹੈ ਆਪਣੀ ਇੰਡੀਆ ਵੱਲੋਂ ਪਾਕਿਸਤਾਨ ਦੇ ਵਿੱਚ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਇੱਕ ਨੇਕ ਕੰਮ, ਚੰਗਾ ਕੰਮ, ਇਹਨੂੰ ਮੈਂ ਤਾਂ ਕਹਿਣਾ ਵੀ ਧਰਮੀ ਕੰਮ ਵੀ ਕਹਿ ਲਓ, ਕਿਉਂਕਿ ਨਿੱਤ ਆਏ ਦਿਨ ਅਸੀਂ ਸੁਣਦੇ ਹਾਂ ਕਿਸ ਤਰ੍ਹਾਂ ਪਾਕਿਸਤਾਨ ਦੇ ਜੋ ਅੱਤਵਾਦੀ ਹੈ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਨਿਹੱਥੇ ਲੋਕਾਂ ਨੂੰ ਇਹ ਆਪਣਾ ਨਿਸ਼ਾਨਾ ਬਣਾ ਰਹੇ ਆ। ਆਹ ਹੁਣ ਜੋ ਪਹਿਲਗਾਮ ਦੇ ਵਿੱਚ ਜੋ ਛੱਬੀ ਲੋਕ ਇਹਨਾਂ ਨੇ ਮਾਰੇ ਆ, ਬਹੁਤ ਹੀ ਮਾੜੀ ਘਟਨਾ, ਜਿਤਨੀ ਵੀ ਇਹਦੀ ਨਿੰਦਿਆ ਕਰ ਸਕੀਏ ਉਨੀ ਥੋੜ੍ਹੀ ਆ। ਨਵੇਂ ਵਿਆਹੇ ਜੋੜੇ ਵਿਚਾਰੇ ਚਾਵਾਂ ਦੇ ਨਾਲ ਹੱਸਣ ਖੇਡਣ ਘੁੰਮਣ ਫਿਰਨ ਗਏ, ਬਿਨਾਂ ਕਾਰਨ ਉਹਨਾਂ ਨੂੰ ਇਹਨਾਂ ਨੇ ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੱਤਾ ਔਰ ਸਭ ਦੇ ਅੰਦਰ ਬਹੁਤ ਗੁੱਸਾ ਸੀਗਾ। ਤਕਰੀਬਨ ਸਾਰੇ ਹਿੰਦੁਸਤਾਨ ਹਿੰਦੁਸਤਾਨ ਵਾਸੀਆਂ ਦੇ ਅੰਦਰ ਹੀ ਬਹੁਤ ਇੱਕ ਲਾਵਾ ਫੁੱਟਣ ਡਿਆ ਸੀਗਾ। ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਜਿਹੜਾ ਇਹ ਏਅਰ ਸਟ੍ਰਾਈਕ ਕੀਤੀ ਆ। ਔਰ ਇਹਦੇ ਵਿੱਚ ਵੀ ਇੱਕ ਸਭ ਤੋਂ ਵਧੀਆ ਕੰਮ ਇਹ ਆ ਕਿ ਨਿਸ਼ਾਨਾ ਉਹਨਾਂ ਅੱਤਵਾਦੀ ਲੋਕਾਂ ਨੂੰ ਹੀ ਬਣਾਇਆ ਗਿਆ।
ਔਰ ਪਿੱਛੇ ਕਿਉਂਕਿ ਸਾਡੀ ਤਿੰਨੇ ਫੋਰਸਾਂ, ਜਲ, ਥਲ, ਹਵਾਈ, ਤਿੰਨੇ ਸੈਨਾਵਾਂ ਸਾਡੀਆਂ ਤਿਆਰ ਵਾ, ਪਰ ਸਾਡੇ ਜੋ ਫੌਜੀ ਵੀਰ ਨੇ, ਜੋ ਸਾਡੇ ਕਮਾਂਡਰ ਨੇ, ਉਹ ਪਾਕਿਸਤਾਨ ਦੇ ਵਿੱਚ ਵੀ ਨਿਸ਼ਾਨਾ ਉਹਨਾਂ ਲੋਕਾਂ ਨੂੰ ਹੀ, ਗੁਨਾਹਗਾਰ ਲੋਕਾਂ ਨੂੰ ਹੀ ਬਣਾ ਰਹੇ ਆ। ਇੱਕ ਬਹੁਤ ਵਧੀਆ ਇਹ ਸਾਡੀ ਸਰਕਾਰ ਦਾ ਇੱਕ ਮੈਂ ਸਮਝਦਾ ਕਦਮ ਆ।
ਲੋਕਾਂ ਦੇ ਵਿੱਚ ਕਿਵੇਂ ਲੱਗ ਰਿਹਾ ਜਿਹੜਾ ਇਹ ਸਟ੍ਰਾਈਕ ਲੈ ਕੇ ਵੀ ਭੈ ਜਾਂ ਡਰ ਜੰਗ ਨੂੰ ਲੈ ਕੇ ਜੀ?
ਨਹੀਂ ਨਹੀਂ ਨਹੀਂ, ਭੈ ਵਾਲੀ ਕੋਈ ਗੱਲ ਨਹੀਂ ਲੋਕਾਂ ਦੇ ਵਿੱਚ। ਦੇਖੋ, ਜਿੱਥੇ ਮਨ 'ਚ ਗੁੱਸਾ ਹੋਵੇ ਨਾ ਕੁਛ ਕਰਨ ਗੁਜ਼ਰਨ ਦਾ ਜਾਂ ਉਹਨਾਂ ਕੋ ਬਦਲਾ ਲੈਣ ਦਾ, ਉੱਥੇ ਵੀ ਜੇ ਥੋੜ੍ਹਾ ਬਹੁਤਾ ਨੁਕਸਾਨ ਜਾਂ ਜੇ ਜੰਗ ਅੱਵਲ ਤੇ ਲੱਗਣੀ ਨਹੀਂ। ਜੋ ਸਾਡਾ ਏਮ ਆ, ਜੋ ਸਾਡਾ ਸਾਡੀ ਸਰਕਾਰ ਦਾ ਨਿਸ਼ਾਨਾ ਆ, ਉਹਨਾਂ ਲੋਕਾਂ, ਗਲਤ ਲੋਕਾਂ ਨੂੰ, ਅੱਤਵਾਦੀ ਲੋਕਾਂ ਨੂੰ ਨਿਸ਼ਾਨਾ ਬਣਾਉਣਾ ਹੀ ਹੈ। ਪਰ ਸਾਡੀਆਂ ਸੈਨਾਵਾਂ ਵੀ ਤਿਆਰ ਨੇ ਪਿੱਛੇ, ਅਗਰ ਜੰਗ ਲੱਗਦੀ ਹੈ ਤਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਸਾਨੂੰ ਨਹੀਂ ਕਿ ਕੋਈ ਥੋੜ੍ਹਾ ਬਹੁਤਾ ਇਹਦਾ ਤੰਗੀ ਤੋਸ਼ੀ ਝੱਲਣੀ ਵੀ ਪਊਗੀ। ਅਤੇ ਜਿਹੜੇ ਸਾਡੇ ਜੋ ਨਿਹੱਥੇ ਵੀਰ ਸਾਡੇ ਭੈਣ ਮਾਰੇ ਗਏ ਨੇ, ਉਹਨਾਂ ਵਾਸਤੇ ਤੰਗੀਆਂ ਤੋਸ਼ੀਆਂ ਅਸੀਂ ਝੱਲਣ ਵਾਸਤੇ ਵੀ ਤਿਆਰ ਹਾਂ। ਹਾਂ, ਸਾਡੇ ਅੰਦਰ ਗੁੱਸਾ ਵਾ, ਲਾਵਾ ਵਾ, ਔਰ ਉਹ ਅਸੀਂ ਜੋ ਸੁਣਦੇ ਆ ਵੀ ਅੱਤਵਾਦੀਆਂ ਦੇ ਪਰਿਵਾਰ ਮਾਰੇ ਗਏ, ਸਾਨੂੰ ਖੁਸ਼ੀ ਵੀ ਹੁੰਦੀ ਹੈ ਕਿ ਸਾਡੀ ਸਰਕਾਰ ਜੋ ਆ ਉਹ ਬਦਲਾ ਲੈ ਰਹੀ।
ਵਾਹਿਗੁਰੂ।
ਜੀ ਵੀਰ ਜੀ, ਤੁਹਾਡਾ ਨਾਂ ਕੀ ਜੇ?
ਮੇਰਾ ਨਾਮ ਹਰਭਜਨ ਸਿੰਘ ਹੈ ਜੀ, ਪਿੰਡ ਬਨੋਰੀ ਤੋਂ ਸਰਪੰਚ ਆ ਮੈਂ।
ਕਿ ਹਾਂਜੀ, ਅੱਜ ਕਿੱਧਰ ਆਏ ਜੀ?
ਅੱਜ ਅਸੀਂ ਗੈਸ ਸਿਲੰਡਰ ਲੈਣ ਵਾਸਤੇ ਅਸੀਂ, ਜਿਹੜੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲੱਗੀ ਆ ਤੇ ਉਹਦਾ ਕਰਕੇ ਲੋਕਾਂ ਦੇ ਵਿੱਚ ਜਿਹੜਾ ਮਾਹੌਲ ਆ, ਮਤਲਬ ਡਰ ਦਾ ਪੈਦਾ ਹੋ ਗਿਆ ਵਾ। ਇਸ ਕਰਕੇ ਉਹ ਆਪਣੇ ਸਿਲੰਡਰ, ਖਾਣ ਪੀਣ ਦਾ ਸਮਾਨ ਤੇ ਡੀਜ਼ਲ ਵਗੈਰਾ ਜਿਹੜਾ ਉਹ ਇਕੱਠਾ ਕਰ ਰਹੇ ਆ। ਤੇ ਇਹ ਕੰਮ ਚਲੋ ਨਹੀਂ ਹੋਣਾ ਚਾਹੀਦਾ, ਪਰਮਾਤਮਾ ਨਾ ਕਰੇ ਜੰਗ ਦੋਵਾਂ ਦੇਸ਼ਾਂ ਦੀ ਨਾ ਲੱਗੇ। ਇਹਦੇ ਵਿੱਚ ਦੋਵਾਂ ਧਿਰਾਂ ਦਾ ਬਹੁਤ ਨੁਕਸਾਨ ਹੋਣਾ ਹੈ। ਹਾਂਜੀ, ਪਬਲਿਕ ਦਾ ਬਹੁਤ ਨੁਕਸਾਨ ਆ। ਹਾਂਜੀ।
ਤੁਸੀਂ ਹੁਣ ਲੈਣ ਆਏ ਸੀ ਗੈਸ, ਤੁਹਾਨੂੰ ਮਿਲ ਗਈ ਇਸ ਟਾਈਮ?
ਨਹੀਂ ਜੀ, ਗੈਸ ਦੀ ਵੀ ਸ਼ਾਰਟਿੰਗ ਆ ਗਈ ਆ।
ਇੰਨੀ ਪਬਲਿਕ ਇਕੱਠੀ ਹੋਈ ਕਿ ਜਿਹੜੀ ਸੱਟ ਗਿਆ ਜੀ।
ਹਾਂਜੀ ਹਾਂਜੀ, ਪਰ ਸ਼ਾਰਟਿੰਗ ਆ ਗਈ ਆ, ਡੀਜ਼ਲ ਦੀ ਵੀ ਸ਼ਾਰਟਿੰਗ ਆ ਜਾਣੀ ਆ। ਮਤਲਬ ਇਕੱਠਾ ਕਰ ਰਹੇ ਲੋਕ ਖਾਣ ਪੀਣ ਦਾ ਸਮਾਨ ਵੀ ਆਪਣਾ, ਡਰ ਬਹਿ ਗਿਆ ਲੋਕਾਂ ਦੇ ਮਨਾਂ ਦੇ ਵਿੱਚ।
ਤੁਸੀਂ ਦੋਵਾਂ ਦੇਸ਼ਾਂ ਨੂੰ ਕੀ ਕਹਿਣਾ ਚਾਹੁੰਦੇ, ਭਾਰਤ?
ਅਸੀਂ ਤੇ ਇਹੋ ਸਾਡੀ ਬੇਨਤੀ ਆ ਵੀ ਇਹ ਜੰਗ ਨਹੀਂ ਲੱਗਣੀ ਚਾਹੀਦੀ। ਹਾਂਜੀ, ਇਹਦੇ ਵਿੱਚ ਮਾਲੀ ਦਾ, ਜਾਨ ਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ ਵਾ। ਹਾਂਜੀ
ਹਾਂਜੀ
ਹਾਂਜੀ, ਜੇਕਰ ਜੰਗ ਜਿਹੜੀ ਆ ਉਹ ਲੱਗ ਵੀ ਜਾਵੇ ਹਿੰਦੁਸਤਾਨ ਪਾਕਿਸਤਾਨ ਦੀ, ਤੇ ਅਸੀਂ ਆਪਣੇ ਹਿੰਦੁਸਤਾਨ ਦੇ ਨਾਲ ਪੂਰਾ ਡਟ ਕੇ ਅ, ਖੜੇ ਹੋਵਾਂਗੇ, ਫੌਜ ਦੇ ਨਾਲ ਪੂਰੀ ਹੈਲਪ ਕਰਾਂਗੇ ਜਿੰਨੀ ਵੀ ਸਾਡੇ ਕੋਲ ਹੋਊਗੀ। ਹਾਂਜੀ।
ਹਾਂਜੀ ਵੀਰ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਤੇਜਿੰਦਰ ਸਿੰਘ ਜੀ।
ਹਾਂਜੀ, ਅੱਜ ਕਿੱਥੇ ਆਏ ਤੁਸੀਂ?
ਪੈਟਰੋਲ ਪੰਪ ਤੇ ਆਏ ਆ ਜੀ,
ਹਾਂਜੀ, ਕੀ ਗੱਲ?
ਤੇਲ ਪਾਉਣ ਵਾਸਤੇ ਆਏ ਆ। ਇਹ ਜੰਗ ਦਾ ਮਾਹੌਲ ਬਣਿਆ ਪਿਆ ਵਾ। ਸਾਰੇ ਆਪਣੇ ਪੰਜਾਬੀ ਵਾਸੀਆਂ ਦੇ ਦਿਲ 'ਚ ਦਹਿਸ਼ਤ ਪੈ ਗਈ ਆ ਵੀ ਲੜਾਈ ਜੰਗ ਲੱਗ ਚੱਲੀ ਆ। ਸਾਰੇ ਲੋਕ ਆਪੋ ਆਪਣਾ ਡੇ ਆ, ਤੇਲ ਤੂਲ ਇਕੱਠਾ ਕਰਨ ਡੇ ਆ ਤੇ ਹੋਰ ਵੀ ਆਪਣੇ ਜੋ ਵੀ ਆ ਖਾਣ ਪੀਣ ਦਾ ਸਮਾਨ ਇਕੱਠਾ ਕਰਨ ਡੇ ਆ। ਵੀ ਜੰਗ ਦਾ ਮਾਹੌਲ ਬਣਿਆ ਵਾ, ਇਹ ਸਟ੍ਰਾਈਕ ਹੋ ਗਈ ਆ, ਉਹਦੇ ਕਰਕੇ ਬੜਾ ਮਾਹੌਲ ਬਣਿਆ ਪਿਆ ਵਾ, ਦਹਿਸ਼ਤ ਪੈ ਗਈ ਲੋਕਾਂ ਦੇ ਦਿਲ ਦੇ ਵਿੱਚ।
ਜਿਹੜੇ ਜੇ ਤੁਸੀਂ ਸਮਝੋ ਵੀ ਦੋਵਾਂ ਦੇਸ਼ਾਂ ਦੀ ਲੜਾਈ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਨਹੀਂ, ਲੜਾਈ ਜਿਹੜੀ ਆ, ਲੜਾਈ ਤੇ ਕੋ- ਲੜਾਈ ਦਾ ਤਾਂ ਅੰਤ ਮਾੜਾ ਹੀ ਆ ਜੀ। ਲੜਾਈ ਨਹੀਂ ਹੋਣੀ ਲੱਗਣੀ ਚਾਹੀਦੀ। ਲੜਾਈ ਨਾਲ ਸਾਰਿਆਂ ਨੂੰ ਫਰਕ ਪੈਂਦਾ ਜੀ। ਲੜਾਈ ਦੇ ਨਾਲ ਘਾਟਾ ਹੀ ਆ ਜੀ। ਲੜਾਈ ਨਹੀਂ ਪੈਣੀ ਚਾਹੀਦੀ, ਲੜਾਈ ਨਹੀਂ ਲੱਗਣੀ ਚਾਹੀਦੀ।
ਤੇ ਜੇਕਰ ਵਾਰ ਲੱਗ ਜਾਂਦੀ, ਉਹਦੇ ਸੰਬੰਧ ਵਿੱਚ ਫਿਰ ਤੁਸੀਂ ਕੀ ਕਰੋਗੇ?
ਲੜਾਈ ਲੱਗ ਜਾਂਦੀ ਆ, ਫਿਰ ਆਪਣੀ ਅਸੀਂ ਫੌਜ ਦਾ ਸਾਥ ਦੇਵਾਂਗੇ ਤੇ ਜੋ ਆਪਣੀ ਸਰਕਾਰ ਦੇ ਨਾਲ ਆਪਾਂ ਚੱਲਾਂਗੇ, ਜਿੱਦਾਂ ਉਹ ਚੱਲੂਗੀ। ਹਾਂਜੀ ਹਾਂਜੀ।
ਕੀ ਜੀ?
ਮੇਰਾ ਨਾਮ ਰਾਜਨਵੀਰ ਸਿੰਘ ਹੈ।
ਹਾਂਜੀ।
ਮੈਂ ਅਜੀਤ ਗੈਸ ਏਜੰਸੀ ਦਾ ਮੈਨੇਜਰ ਹਾਂ।
ਹਾਂਜੀ।
ਅਤੇ ਆਪਾਂ ਤੇ ਸਪਲਾਈ ਵਧੀਆ ਦੇ ਰਹੇ ਲੋਕਾਂ ਨੂੰ।
ਜੇ
ਅਸੀਂ ਪਬਲਿਕ ਦੇ ਨਾਲ ਹਮੇਸ਼ਾ, ਹਰ ਜਿੱਦਾਂ ਜਿੱਦਾਂ ਸਾਡੇ ਕੋਲ ਸਪਲਾਈ ਹੋਊਗੀ, ਅਸੀਂ ਵਧੀਆ ਦੇਵਾਂਗੇ, ਹਰ ਇੱਕ ਨੂੰ ਦੇਵਾਂਗੇ। ਬਾਕੀ ਘਬਰਾਉਣ ਦੀ ਕਿਸੇ ਚੀਜ਼ ਦੀ ਲੋੜ ਨਹੀਂ ਕਿਸੇ ਨੂੰ ਵੀ। ਐਵੇਂ ਫਾਲਤੂ ਦਾ ਹਵਾ ਨਾ ਬਣਾਓ ਵੀ ਕੀ ਪਤਾ ਨਹੀਂ ਕੀ ਹੋ ਜਾਣਾ ਵਾ ਦੇਸ਼ ਵਿੱਚ। ਕੋਈ ਨਹੀਂ, ਜੇ ਲੜਾਈ ਲੱਗੇ ਵੀ ਤਾਂ ਵੀ ਅਸੀਂ ਸਾਥ ਦੇਵਾਂਗੇ, ਹਰ ਇੱਕ ਦਾ ਦੇਵਾਂਗੇ। ਪਬਲਿਕ ਦਾ ਵੱਲ ਇਹੋ ਜਿਹਾ ਕੁਛ ਹੋਵੇ ਨਾ ਕਦੇ ਵੀ। ਬਾਕੀ ਜਿਵੇਂ ਸਪਲਾਈ ਆਊਗੀ, ਪਿੱਛੋਂ ਗੈਸ ਆਈ ਜਾਊਗੀ, ਆਪਾਂ ਅੱਗੇ ਅੱਗੇ ਵੰਡੀ ਜਾਵਾਂਗੇ। ਇਹੋ ਜਿਹੀ ਕੋਈ ਅਫਵਾਹ ਨਾ ਫੈਲਾਈ ਜਾਵੇ ਵੀ ਇੱਥੇ ਰਸ਼ ਹੋ ਗਿਆ, ਹੋ ਗਿਆ, ਜੇ ਹੋ ਗਿਆ।
ਸਫਾਈ ਤਾਂ ਤੁਹਾਡੀ ਜਿਹੜੀ ਸਪਲਾਈ ਉਹ ਰੈਗੂਲਰ ਚੱਲ ਰਹੀ ਹੈ?
ਰੈਗੂਲਰ ਡੇਲੀ ਚੱਲ ਰਹੀ ਆ ਜੀ। ਗੱਡੀ ਆ ਰਹੀ, ਹੁਣ ਵੀ ਗੱਡੀ ਆਈ ਸੀ ਅੱਜ, ਇੱਕ ਖਤਮ ਹੋ ਗਈ ਹੈ, ਫਿਰ ਆਰਡਰ ਲਾ ਤਾ ਗੱਡੀ ਦਾ, ਸ਼ਾਮ ਤੱਕ ਗੱਡੀ ਫਿਰ ਆ ਜਾਣੀ ਹੈ।
ਠੀਕ। ਕੋਈ ਪ੍ਰੋਬਲਮ ਨਹੀਂ ਆਈ ਹੈ?
ਨਹੀਂ, ਕੋਈ ਪ੍ਰੋਬਲਮ, ਵਧੀਆ ਚੱਲਣ ਡਿਆ ਸਿਸਟਮ ਸਾਰਾ।